ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿਆਣਾ ਦੇ ਅੰਦਰ ਇੱਕ ਘਟਨਾ ਵਾਪਰੀ ਪਿਛਲੇ ਦਿਨੀ ਛੱਬੀ ਜੂਨ ਨੂੰ। ਉੱਨੀ ਸੌ ਸੰਤਾਲੀ ਤੋਂ ਉੱਜੜ ਕੇ ਆਏ ਪਰਿਵਾਰ ਡੇਢ ਸੌ ਦੇ ਕਰੀਬ, ਜਿਹੜੇ ਸਰਕਾਰ ਨੇ ਕਰਨਾਲ ਦੇ ਨੇੜੇ ਨਿਸੰਗ ਜ਼ਿਲ੍ਹੇ ਦੇ ਅੰਦਰ ਪਿੰਡ ਅੰਮੂਪੁਰ ਵਸਾਏ, ਜੰਗਲੀ ਜ਼ਮੀਨ ਦਿੱਤੀ, ਜਿਹੜੀ ਉਹਨਾਂ ਨੇ ਮੁੜ ਵਸੇਬਾ ਕਰਕੇ ਸਾਰੀ ਹਰੀ ਭਰੀ ਕੀਤੀ। ਤਿੰਨ ਪੀੜ੍ਹੀਆਂ ਤੋਂ ਉਹ ਪਰਿਵਾਰ ਵਸ ਰਹੇ ਨੇ, ਜਿਨ੍ਹਾਂ ਦੇ ਵਿੱਚ ਚਾਰ ਪਰਿਵਾਰ ਸਿੱਖਾਂ ਦੇ ਨੇ, ਜਿਨ੍ਹਾਂ ਦੇ ਨਾਮ ਜਿਹੜੇ ਹੈ ਉਹ ਭਾਈ ਰਘਵੀਰ ਸਿੰਘ, ਭਾਈ ਬੂਟਾ ਸਿੰਘ ਔਰ ਭਾਈ ਰੇਸ਼ਮ ਸਿੰਘ ਤੇ ਗੁਰਦੇਵ ਸਿੰਘ। ਇਹਨਾਂ ਚਾਰਾਂ ਪਰਿਵਾਰਾਂ ਨੂੰ ਘੱਟ ਗਿਣਤੀਆਂ ਜਾਂ ਸਿੱਖ ਪਰਿਵਾਰਾਂ ਨੂੰ ਨਿਸ਼ਾਨਾ ਬਣਾ ਕੇ ਪਿਛਲੇ ਦਿਨੀ ਉੱਥੋਂ ਦੇ ਸਰਪੰਚ ਵੱਲੋਂ ਉਹਨਾਂ ਦੇ ਘਰ ਤੋੜ ਦਿੱਤੇ ਗਏ। ਜ਼ਮੀਨ ਤੇ ਕਬਜ਼ਾ ਕਰਨ ਵਾਸਤੇ ਧਮਕੀਆਂ ਦਿੱਤੀਆਂ ਗਈਆਂ, ਕਹਿੰਦੇ ਪਿੰਡ ਛੱਡ ਕੇ ਚਲੇ ਜਾਓ ਜਾਂ ਜਾਨੋਂ ਮਾਰ ਦਿਆਂਗੇ ਤੁਹਾਨੂੰ। ਇਸ ਤਰ੍ਹਾਂ ਦਾ ਕੁਝ ਵਾਪਰਿਆ ਔਰ ਦਸ ਦਿਨ ਤੋਂ ਬਿਜਲੀ ਪਾਣੀ ਕੱਟਿਆ ਹੋਇਆ ਹੈ। ਦਰਖਤਾਂ ਦੇ ਥੱਲੇ ਉਹ ਬਰਸਾਤ, ਧੁੱਪ, ਗਰਮੀ ਸਹਿਣ ਕਰ ਰਹੇ ਨੇ ਤੇ ਰੋਟੀ ਨੇੜੇ ਗਊਸ਼ਾਲਾ ਚੋਂ ਮੰਗ ਕੇ ਖਾ ਰਹੇ ਨੇ ਉਹ ਪਰਿਵਾਰ। ਔਰ ਕੁਛ ਸਾਡੇ ਗੁਰਸਿੱਖ ਭਰਾਵਾਂ ਨੇ ਉੱਥੇ ਜਾ ਕੇ ਉਹਨਾਂ ਦੀ ਪੁੱਛ ਪੜਤਾਲ ਕੀਤੀ, ਹਾਲ ਚਾਲ ਪੁੱਛਿਆ ਤੇ ਅੱਜ ਅਸੀਂ ਉਹ ਸਾਰਾ ਘਟਨਾਕ੍ਰਮ ਲੈ ਕੇ ਇਹ ਹਰਿਆਣੇ ਦੇ ਜਿਹੜੇ ਨਾਇਬ ਸਿੰਘ ਸੈਣੀ ਮਾਨਯੋਗ ਮੁੱਖ ਮੰਤਰੀ ਨੇ, ਅਸੀਂ ਉਹਨਾਂ ਨੂੰ ਇੱਕ ਪੱਤਰ ਦੇ ਕੇ ਇਹ ਸਾਰੀ ਗੱਲ ਤੋਂ ਜਾਣੂ ਕਰਵਾਇਆ, ਜਿਹਦੇ ਨਾਲ ਬਕਾਇਦਾ ਅਸੀਂ ਤਸਵੀਰਾਂ ਲਾਈਆਂ ਹੋਈਆਂ ਆ। ਉਹਨਾਂ ਦੇ ਘਰ ਕਿੰਨੀ ਬੇਰਹਿਮੀ ਨਾਲ ਢਾਏ ਗਏ ਤੇ ਜਦੋਂ ਕਿਸੇ ਗਰੀਬ ਦਾ ਘਰ ਟੁੱਟਦਾ ਹੈ, ਉਹਦਾ ਦਿਲ ਜਾਣਦਾ ਹੈ ਕਿ ਉਹਦੇ ਤੇ ਕੀ ਵਾਪਰਦਾ ਹੈ, ਕਿਸ ਤਰ੍ਹਾਂ ਉਹਨਾਂ ਦਾ ਸਾਜੋ ਸਮਾਨ ਸਾਰਾ ਲੁੱਟਿਆ ਗਿਆ, ਖਿਲਾਰਿਆ ਗਿਆ, ਜਲੀਲ ਕੀਤਾ ਗਿਆ, ਹੱਥੋਂ ਪਾਈ ਬੀਬੀਆਂ, ਬੱਚਿਆਂ, ਬਜ਼ੁਰਗਾਂ ਨਾਲ ਕੀਤੀ ਗਈ। ਤੇ ਸਾਨੂੰ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਸੁਣਨ ਤੋਂ ਬਾਅਦ ਇਹ ਭਰੋਸਾ ਦਿੱਤਾ ਹੈ ਕਿ ਤੁਰੰਤ ਕਾਰਵਾਈ ਕਰਕੇ ਅਸੀਂ ਉਹਨਾਂ ਦਾ ਮੁੜ ਵਸੇਬਾ ਤੇ ਉਹਨਾਂ ਦੇ ਪੁਖਤਾ ਪ੍ਰਬੰਧ ਤੇ ਨਾਲ ਜਿਹੜੇ ਢੱਠੇ ਹੋਏ ਘਰ ਨੇ, ਅਸੀਂ ਇਹਦੇ 'ਚ ਲਿਖਿਆ ਹੋਇਆ ਕਿ ਉਹਨਾਂ ਨੂੰ ਦੁਬਾਰਾ ਬਣਾ ਕੇ ਦਿੱਤੇ ਜਾਣ। ਆਸ ਕਰਦੇ ਹਾਂ ਕਿ ਸਾਡੇ ਵਾਲੇ ਮੁੱਖ ਮੰਤਰੀ ਨਾਲੋਂ ਇਹ ਆਪਣਾ ਵਧੀਆ ਕਾਰਗੁਜ਼ਾਰੀ ਦਾ ਸੁਨੇਹਾ ਦੇਣਗੇ, ਰਾਜ ਕਰਨ ਨੂੰ ਹੱਕ ਨਹੀਂ ਸਮਝਣਗੇ, ਇਨਸਾਫ ਨੂੰ ਫਰਜ਼ ਸਮਝਣਗੇ। ਕਾਰਨ ਲਤੀਫਪੁਰੇ ਦੇ ਅੰਦਰ ਜਲੰਧਰ ਵਿੱਚ ਉੱਨੀ ਸੌ ਸੰਤਾਲੀ ਤੋਂ ਉੱਜੜੇ ਘਰ ਜਿਹੜੇ ਸੀ ਇੱਥੇ ਆ ਕੇ ਵਸੇ ਤੇ ਪੰਜਾਬ ਸਾਡੇ ਮੁੱਖ ਮੰਤਰੀ ਨੇ ਉਹਨਾਂ ਦੇ ਘਰ ਢਾਏ, ਜਿਹੜੇ ਅੱਜ ਤੱਕ ਉਹ ਨਹੀਂ ਬਣੇ। ਵੇਖਦੇ ਹਾਂ ਹੁਣ ਸਾਡੀ ਇਹ ਗੱਲ ਜਾਂ ਸਿੱਖਾਂ ਦੀ ਗੱਲ ਜਿਹੜੀ ਸੀ, ਇਹ ਪੰਜਾਬ ਦੇ ਮੁੱਖ ਮੰਤਰੀ ਦੇ ਸਾਹਮਣੇ ਹਰਿਆਣੇ ਦੇ ਮੁੱਖ ਮੰਤਰੀ ਕਿੱਡੀ ਛੇਤੀ ਫੈਸਲਾ ਲੈ ਕੇ ਦੱਸਦੇ ਨੇ ਕਿ ਅਸੀਂ ਜਮਹੂਰੀਅਤ ਦੇ ਨਾਲ ਹਾਂ। ਔਰ ਇਹ ਵੀ ਗੱਲ ਅਸੀਂ ਸ਼ੇਰੇ ਪੰਜਾਬ ਦਲ ਵੱਲੋਂ ਕਹਿ ਰਹੇ ਹਾਂ, ਜੋ ਪਿਛਲੇ ਦਿਨੀ ਅਠਾਈ ਜੂਨ ਨੂੰ ਅਨਾਉਂਸ ਕੀਤਾ ਗਿਆ ਸੀ। ਤੇ ਸ਼ੇਰੇ ਪੰਜਾਬ ਦਲ ਦੀ ਅੱਜ ਪਹਿਲੀ ਚਿੱਠੀ ਜਿਹੜੀ ਹੈ ਇਹ ਮੁੜ ਵਸੇਬੇ ਲਈ ਦਫ਼ਤਰ ਤੋਂ ਜਾਰੀ ਹੋਈ, ਜਿਹੜੀ ਅੱਜ ਇੱਥੇ ਮੁੱਖ ਮੰਤਰੀ ਦੀ ਰਿਹਾਇਸ਼ ਤੇ ਚੰਡੀਗੜ੍ਹ ਆ ਕੇ ਦਿੱਤੀ ਗਈ ਹੈ। ਤੇ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਇਹ ਕਾਰਜ ਵਿੱਚ ਸਾਨੂੰ ਸਫਲਤਾ ਮਿਲੇ, ਉਹਨਾਂ ਦਾ ਘਰ ਜਿਹੜਾ ਹੈ ਉਹ ਮੁੜ ਵਸੇ। ਆਓ ਉਹਨਾਂ ਦੇ ਪਰਿਵਾਰਾਂ ਨਾਲ ਵੀ ਮਿਲਾਂਗੇ, ਤੁਹਾਡੇ ਸਾਹਮਣੇ ਹੋਰ ਵੀ ਜਿਹੜੀਆਂ ਗਤੀਵਿਧੀਆਂ ਹੋਣਗੀਆਂ ਰੱਖਾਂਗੇ। ਔਰ ਇਹ ਮਤਾਂ ਸੋਚਣਾ ਕਿ ਸ਼ਾਇਦ ਇਹ ਸਿੱਖਾਂ ਦੇ ਘਰ ਢੱਠੇ ਤੇ ਅਸੀਂ ਆਏ ਹਾਂ, ਨਹੀਂ, ਕਿਸੇ ਹਿੰਦੂ ਭਰਾ ਨਾਲ, ਕਿਸੇ ਮੁਸਲਿਮ ਨਾਲ, ਕਿਸੇ ਹੋਰ ਫਿਰਕੇ ਨਾਲ ਵੀ ਧੱਕਾ ਹੁੰਦਾ ਹੈ, ਸਾਨੂੰ ਪਤਾ ਲੱਗਦਾ ਤੇ ਅਸੀਂ ਜਮਹੂਰੀਅਤ ਦੇ ਹੱਕ ਵਿੱਚ ਖੜੇ ਸੀ ਹਾਂ ਤੇ ਰਹਾਂਗੇ। ਸ਼ੇਰੇ ਪੰਜਾਬ ਦਲ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।